ਨਾਭਾ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਨਜ਼ਰ ਆਇਆ। ਬੇਕਾਬੂ ਹੋਈ ਕਾਰ ਨੇ ਜਿੱਥੇ ਖੰਭੇ ਨੂੰ ਪੱਟ ਸੁੱਟਿਆ, ਉੱਥੇ ਹੀ ਆਟੋ ਡੀਲਰ ਦੇ ਬਾਹਰ ਖੜੇ ਕਈ ਮੋਟਰਸਾਈਕਲ ਇਸ ਨੇ ਦਰੜ ਦਿੱਤੇ ਨੇ। ਤਾਂ ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਵਾਹਨ ਬੁਰੇ ਤਰੀਕੇ ਨਾਲ ਟੁੱਟ ਗਏ ਨੇ। ਉੱਥੇ ਹੀ ਖੰਭੇ ਦੇ ਵਿੱਚ ਗੱਡੀ ਵੱਜਣ ਕਰਕੇ ਲਾਈਟ ਚਲੀ ਗਈ, ਤਾਂ ਕਿਤੇ ਜਾ ਕੇ ਇਹਨਾਂ ਦਾ ਬਚਾਅ ਹੋਇਆ। ਦੱਸ ਦਈਏ ਕਿ ਹਾਲੇ ਦੁਕਾਨ ਦਾ ਕਰਿੰਦਾ ਵਾਹਨਾਂ ਨੂੰ ਬਾਹਰ ਕੱਢ ਰਿਹਾ ਸੀ। ਜਿਉਂ ਹੀ ਹੋਰ ਵਾਹਨ ਲੈਣ ਦੇ ਲਈ ਦੁਕਾਨ ਦੇ ਵਿੱਚ ਗਿਆ, ਇੰਨੇ ਨੂੰ ਬੇਕਾਬੂ ਹੋ ਕੇ ਕਾਰ ਆਈ ਜੋ ਸਿੱਧੀ ਇੱਕ ਖੰਭੇ ਦੇ ਵਿੱਚ ਵੱਜੀ। ਇੱਥੇ ਜਿੰਨੇ ਵੀ ਵਾਹਨ ਖੜੇ ਸੀ, ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰੀ ਹੈ। ਕੈਦੂਪੁਰ ਦਾ ਇਹ ਨੌਜਵਾਨ ਹੈ ਜੋ ਕਿ ਡਾਕਟਰ ਦੇ ਜਾ ਰਿਹਾ ਸੀ। 120 ਦੀ ਸਪੀਡ ਸੀ ਤਾਂ ਬੇਕਾਬੂ ਹੋ ਗਈ। ਦੱਸਿਆ ਜਾ ਰਿਹਾ ਕਿ ਗੱਡੀ ਦੇ ਅੱਗੇ ਕੁਝ ਰੇਹੜੀ ਵਾਲਾ ਆ ਗਿਆ ਸੀ, ਜਿਸ ਕਰਕੇ ਇਹ ਕਾਰ ਬੇਕਾਬੂ ਹੋ ਕੇ ਆਟੋ ਡੀਲਰ ਦੀ ਦੁਕਾਨ ਦੇ ਬਾਹਰ ਇਸ ਨੇ ਕਹਿਰ ਭਰਪਾ ਦਿੱਤਾ। ਪਹਿਲਾਂ ਖੰਭੇ ਦੇ ਵਿੱਚ ਵੱਜੀ, ਫਿਰ ਜਿੰਨੇ ਵੀ ਵਾਹਨ ਸੀ ਉਹਨਾਂ ਨੂੰ ਫੇਟ ਮਾਰੀ। ਚਕਨਾਚੂਰ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਕਿ 7 ਤੋਂ 8 ਲੱਖ ਰੁਪਏ ਦਾ ਨੁਕਸਾਨ ਇਹਨਾਂ ਨੇ ਕਰ ਦਿੱਤਾ ਹੈ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੀ ਪੜਤਾਲ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਨਾਭਾ ਦੀਆਂ ਤਸਵੀਰਾਂ ਨੇ। ਰੋੜੀ ਪੁਲ ਤੋਂ ਨਾਭੇ ਵੱਲ ਨੂੰ ਆ ਰਹੇ ਇੱਕ ਨੌਜਵਾਨ ਜੋ ਗੱਡੀ ਚਲਾ ਰਿਹਾ ਸੀ, 120 ਦੀ ਸਪੀਡ ਤੇ ਬੇਕਾਬੂ ਹੋ ਗਈ। ਬੇਕਾਬੂ ਹੋ ਕੇ ਉਸਨੇ ਜੋ ਕੁਝ ਕੀਤਾ, ਉਹ ਤੁਹਾਡੀ ਸਕਰੀਨ ਤੇ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ ਨੌਜਵਾਨ ਦੇ ਮਾਮੂਲੀ ਸੱਟਾਂ ਲੱਗੀਆਂ ਨੇ।